ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਕੋਲ ਹਾਜ਼ਰਾਂ ਸਭ ਤੋਂ ਪਹਿਲਾਂ ਜੇ ਕਿਸੇ ਨੇ ਹੱਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਵੋ ਚਲੋ ਤੁਹਾਨੂੰ ਦਿਖਾਈਏ ਅੱਜ ਦੀ ਖਾਸ ਖਬਰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜੰਗਲ ਦੀ ਅੱਗ ਵਾਂਗੂ ਇੱਕ ਗੱਲ ਫੈਲੀ ਹੈ ਕਿ ਹਰਜਿੰਦਰ ਸਿੰਘ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਪਰ ਇਹ ਗੱਲ ਫਲਾਉਣ ਵਾਲੇ ਲੋਕਾਂ ਦੇ ਕੋਲੇ ਉੱਕਾ ਹੀ ਜਾਣਕਾਰੀ ਨਹੀਂ 45 ਸਾਲ ਦੀ ਸਜ਼ਾ ਹੋ ਸਕਦੀ ਹੈ ਹੋਈ ਨਹੀਂ ਹੈ ਉਥੋਂ ਦੇ ਵਕੀਲ ਸਹਬਾਨ ਨੇ ਗੱਲ ਕਹਿੰਦੇ ਆ ਕਿ ਇੱਕ ਜਣੇ ਦੇ ਕਤਲ ਜਾਂ ਇੱਕ ਜਣੇ ਦੀ ਮੌਤ ਦੇ ਕਰਕੇ 15 ਸਾਲ ਤੇ 15 3 45 ਸਾਲ ਦੀ ਸਜ਼ਾ ਹੋ ਸਕਦੀ ਹੈ ਪਰ ਇਉਂ ਨਾ ਸੋਚੋ ਤੇ ਇਉਂ ਨਾ ਆਖੋ ਕਿ ਉਹਨੂੰ ਇਹ ਸਜ਼ਾ ਹੋ ਗਈ ਹੈ ਹਾਲੇ ਜੱਜ ਸਾਹਿਬ ਦੇ ਵੱਲੋਂ ਜਦੋਂ ਹੁਣ ਆਪਾਂ ਸਾਰਿਆਂ ਨੇ ਉਹ ਵੀਡੀਓ ਰਿਕਾਰਡਿੰਗ ਦੇਖੀ ਆ ਆਡੀਓ ਰਿਕਾਰਡਿੰਗ ਦੇਖੀ ਆ ਉਹਦੇ ਬੱਚੇ ਗੱਲ ਆਖੀ ਜਾ ਰਹੀ ਹੈ ਕਿ ਭਾਈ ਤੁਸੀਂ ਆਪਣਾ ਵਕੀਲ ਕਰਨਾ ਚਾਹੁੰਦੇ ਹੋ ਤੁਹਾਨੂੰ ਮੌਕਾ ਦਿੱਤਾ ਜਾਂਦਾ ਮਤਲਬ ਇਹ ਆ ਕਿ ਹਰਜਿੰਦਰ ਸਿੰਘ ਨੂੰ ਆਪਣਾ ਵਕੀਲ ਕਰਨ ਦਾ ਆਪਣਾ ਪੱਖ ਰੱਖਣ ਦਾ ਮੌਕਾ ਵੀ ਦਿੱਤਾ ਜਾਣਾ ਹਰਜਿੰਦਰ ਸਿੰਘ ਦੀ ਸੁਣਵਾਈ ਲਗਾਤਾਰ ਹੋਊਗੀ ਤੇ ਹਰਜਿੰਦਰ ਸਿੰਘ ਦੀ ਸੁਣਵਾਈ ਪੱਗ ਬਨ ਕੇ ਵੀ ਹੋ ਸਕਦੀ ਆ ਤੇ ਪੱਗ ਤੋਂ ਬਿਨਾਂ ਵੀ ਹੋ ਸਕਦੀ ਆ ਜਿਵੇਂ ਉਹ ਚਾਵੇ ਇਹ ਉਹਦੇ ਅਧਿਕਾਰ ਖੇਤਰ ਦੇ ਵਿੱਚ ਆ ਇਹ ਨਹੀਂ ਕਿ ਉਹਦੀ ਪੰਗ ਕਿਛ ਨੇ ਲਾ ਲਈ ਕਿਉਂਕਿ ਚਰਚਾ ਇਹ ਵੀ ਚੱਲੀ ਕਿ ਉਹ ਨੰਗੇ ਸਿਰ ਕਿਉਂ ਸੀ ਜਦੋਂ ਅਦਾਲਤ ਦੇ ਵਿੱਚ ਲਿਆਂਦਾ ਗਿਆ ਇਹ ਉੱਥੋਂ ਦਾ ਕੋ ਕਾਨੂੰਨ ਨਹੀਂ ਆ ਕਿ ਭਾਈ ਉਹਨੂੰ ਪੱਗ ਬੰਨਣ ਨਹੀਂ ਦੇਣੀ ਜਿਹੜੇ ਬੰਦੇ ਤੋਂ ਕੋਈ ਵੀ ਗਲਤੀ ਹੋਈ ਆ ਕੋਈ ਵੀ ਕਸੂਰ ਹੋਇਆ ਉਹਨੂੰ ਨੰਗੇ ਸਿਰ ਲੈ ਕੇ ਆਉਣਾ ਉਥੋਂ ਦੇ ਕਾਨੂੰਨ ਦੇ ਵਿੱਚ ਸਾਰੇ ਧਰਮਾਂ ਦੇ ਸਤਿਕਾਰ ਦੀ ਗੱਲ ਆ ਕਿ ਉਥੋਂ ਦੇ ਕਾਨੂੰਨੀ ਮਾਹਰ ਕਹਿੰਦੇ ਅਮਰੀਕਾ ਦੇ ਉਹ ਕਹਿੰਦੇ ਕਿ ਜਦੋਂ ਹੁਣ ਇਹਦਾ ਨੰਗਾ ਸਿਰ ਸੀ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਭਾਈ ਪੁਲਿਸ ਨੇ ਮੌਕਾ ਨਾ ਦਿੱਤਾ ਹੋਵੇ ਵੀ ਭਾਈ ਜਲਦੀ ਜਲਦੀ ਆਪਣੀ ਪੱਗ ਬੰਨ ਲੈਂਦਾ ਸ਼ਾਇਦ ਹਰਜਿੰਦਰ ਸਿੰਘ ਪੱਗ ਬੰਨਣੀ ਨਾ ਚਾਹੁੰਦਾ ਹੋਵੇ ਇਹ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ खैर ਹਰਜਿੰਦਰ ਸਿੰਘ ਦੀ سزا ਘਟ ਜਾਵੇ ਪੰਜਾਬ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਗੱਲ ਦੀ ਇੱਛਾ ਪਾਲਦੇ ਆ ਸਾਨੂੰ ਇਹ ਗੱਲ ਕਹਿਣੀ ਚਾਹੀਦੀ ਜੀ ਕਿ 45 ਸਾਲ ਦੀ ਸਜ਼ਾ ਹੋ ਸਕਦੀ ਹੈ ਪਰ ਹਰੇ ਇਨੀਸ਼ੀਏਟਿਵ ਹੁੰਦੀ ਨਹੀਂ ਸਜ਼ਾ ਵੀ ਭਾਈ ਉਥੋਂ ਕੈਲੀਫੋਰਨੀਆ ਤੋਂ ਬੰਦਾ ਫੜ ਕੇ ਫਲੋਰੀਡਾ ਦੇ ਵਿੱਚ ਲਿਆਂਦਾ ਤੇ ਨਾਲ ਦੀ ਨਾਲ ਜੱਜ ਸਾਹਿਬਾਨ ਨੇ ਗੱਲ ਕੀਤੀ ਵੀ ਆ ਲੋ ਜੀ 45 ਸਾਲ ਦੇ ਲਈ ਹੁਣ ਅੰਦਰ ਕਿਉਂ ਨਹੀਂ ਹੁੰਦਾ ਇਹ ਕਾਲੀ ਦੇ ਵਿੱਚ ਜਿਵੇਂ ਅਸੀਂ ਪੰਜਾਬੀ ਕਈ ਵਾਰੀ ਸੋਸ਼ਲ ਮੀਡੀਆ ਤੇ ਠੋਲੇ ਛੱਡ ਬੈਨੇ ਆ ਇਹ ਉਸ ਪ੍ਰਕਿਰਿਆ ਦਾ ਇੱਕ ਹਿੱਸਾ ਹੋ ਸਕਦਾ ਘੱਟ ਸਜ਼ਾ ਹੋਵੇ ਹੋਸ਼ਕ ਦਾ 45 ਸਾਲ ਦੀ ਹੋਵੇ ਪਰ ਇਹ ਆਉਂਦੇ ਸਮੇਂ ਦੇ ਵਿੱਚ ਸੁਣਵਾਈਆਂ ਤੋਂ ਬਾਅਦ ਜਿਹੜੀ ਗੱਲ ਤਾਂ ਇਹ ਹੋਣੀ ਆ ਇੱਕਦਮ ਇਹ ਗੱਲ ਮਿੰਟਾਂ ਸੈਕਿੰਟਾਂ ਦੇ ਵਿੱਚ ਜਾਂ ਕੋਈ ਦਿਨਾਂ ਦੇ ਵਿੱਚ ਤੈਅ ਨਹੀਂ ਹੁੰਦੀ ਉਸ ਤੋਂ ਅਗਲੀ ਗੱਲ ਇਹ ਆ ਪੰਜਾਬ ਦੇ ਵਿੱਚ ਤੇ ਪੰਜਾਬੋਂ ਬਾਹਰਲੇ ਬਹੁਤ ਸਾਰੇ ਲੋਕਾਂ ਨੇ ਪਟੀਸ਼ਨ ਦੇ ਉੱਤੇ ਦਸਖਤ ਕੀਤੇ ਆ ਲੱਖਾਂ ਦੀ ਗਿਣਤੀ ਦੇ ਵਿੱਚ ਹੁਣ ਤੱਕ ਪਟੀਸ਼ਨ ਦੇ ਉੱਤੇ ਦਸਖਤ ਹੋਏ ਆ ਦਸਖਤੀ ਮਹਿੰਮ ਚੱਲੀ ਆ ਇਹਦਾ ਉੱਥੋਂ ਦੇ ਕਾਨੂੰਨ ਦੇ ਉੱਤੇ ਕੀ ਅਸਰ ਪੈਂਦਾ ਅਦਾਲਤੀ ਫੈਸਲੇ ਦੇ ਉੱਤੇ ਕੀ ਅਸਰ ਪੈਂਦਾ ਇਹਦੇ ਬਾਰੇ ਤੈਨੂੰ ਪਤਾ ਪਰ ਇਹਦੇ ਨਾਲ ਇੱਕ ਗੱਲ ਦਾ ਜ਼ਰੂਰ ਪ੍ਰਗਟਾਵਾ ਹੁੰਦਾ ਕਿ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀ ਦੁਨੀਆ ਭਰ ਦੇ ਵਿੱਚ ਵਸਦੇ ਡਰਾਈਵਿੰਗ ਕਿਤੇ ਨਾਲ ਜੁੜੇ ਹੋਏ ਲੋਕ ਆਪਣੇ ਖੇਤਰ ਦੇ ਇੱਕ ਭਾਈਵੰਦ ਜਾਂ ਆਪਣੀ ਜ਼ੁਬਾਨ ਦੇ ਆਪਣੀ ਦੇਸ਼ ਦੇ ਆਪਣੇ ਸੂਬੇ ਦੇ ਭਾਈਵੰਦ ਦੇ ਪੱਖ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਖੜ੍ਹ ਗਏ ਆ ਇਹ ਗੱਲ ਆ ਮੈਂ ਉਥੋਂ ਦੇ ਕਾਨੂੰਨ ਦੇ ਉੱਤੇ ਇਸ ਗੱਲ ਦਾ ਕੀ ਸਰਪੰਦਾ ਸਮੇਂ ਨੂੰ ਦੱਸਣਾ ਪਰ ਗੱਲ ਇਹ ਇੱਕ ਪ੍ਰਗਟਾਵਾ ਇਹ ਆ ਕਿ ਅਸੀਂ ਤੇਰੇ ਨਾਲ ਖੜੇ ਆ ਤੇ ਹੋ ਸਕਦਾ ਉਥੋਂ ਦੇ ਕਾਨੂੰਨ ਤੇ ਵੀ ਅਸਰ ਪੈਂਦਾ ਹੋਵੇ ਇਹ ਉਥੋਂ ਦੇ ਕਾਨੂੰਨੀ ਮਾਹਰ ਵੱਧ ਜਾਂਦੇ ਆ ਪਰ ਹੁਣ ਦੇਖੋ ਸਿਆਸਤ ਕਿਵੇਂ ਆ ਹੁਣ ਹਰਜਿੰਦਰ ਸਿੰਘ ਦੇ ਨਾਂ ਦੇ ਉੱਤੇ ਸਿਆਸਤ ਕਿਵੇਂ ਚੱਲੀ ਆ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਪੜ੍ਹ ਕੇ ਸੁਣਾਉਣਾ ਵੀ ਉਥੇ ਡਰਾਮਾ ਕਿਵੇਂ ਛੜਿਆ ਕਿਉਂਕਿ ਜਦੋਂ ਹਰਜਿੰਦਰ ਸਿੰਘ ਨੂੰ ਕੇਲੇਪੁਰਨੀਆਂ ਤੋਂ ਲੈ ਕੇ ਆਏ ਕਿ ਫਲੋਰੀਡਾ ਦੇ ਵਿੱਚ ਉਸ ਤੋਂ ਬਾਅਦ ਪਤਾ ਲੱਗਾ ਕਿ ਲੈਫਟੀਨੈਂਟ ਗਵਰਨਰ ਜੇ ਕਾਲਨਸ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਦੇ ਵਿੱਚ ਕਿਹਾ ਕਿ ਮੁਲਜ਼ਮ ਨੂੰ ਇਹ ਲੱਗਾ ਸੀ ਕਿ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਏਗਾ ਪਰ ਉਸ ਨੂੰ ਨਿਆਂ ਦੇ ਕਟਾਰੇ ਦੇ ਵਿੱਚ ਲਿਆਉਣ ਦੇ ਲਈ ਵਾਪਸ ਲਿਆਂਦਾ ਗਿਆ ਤੇ ਪੁਰਾਣੇ ਰਿਕਾਰਡਾਂ ਤੋਂ ਪਤਾ ਲੱਗਾ ਹੁਣ ਇਹ ਗੱਲ ਗੌਰ ਕਰਨ ਵਾਲੀ ਆ ਕਿ ਪੁਰਾਣੇ ਰਿਕਾਰਡਾਂ ਤੋਂ ਪਤਾ ਲੱਗਾ ਕਿ ਹਰਜਿੰਦਰ ਸਿੰਘ ਅੰਗਰੇਜ਼ੀ ਭਾਸ਼ਾ ਦੇ ਵਿੱਚ ਨਪੁੰਨ ਨਹੀਂ ਸੀ ਉਹ ਅੰਗਰੇਜ਼ੀ ਭਾਸ਼ਾ ਦੇ ਮੁਲਾਂਕਣ ਦੇ ਵਿੱਚ ਫੇਲ ਹੋ ਗਿਆ ਸੀ 12 ਮੁੱਖਕ ਜਾਨਕਿ ਆਪਾਂ ਜਿਹੜੇ ਵਰਬਲੀ ਗੱਲਾਂ ਕਰਦੇ ਆ ਜਿਹੜੇ ਉਹਨੂੰ ਸਵਾਲ ਪੁੱਛੇ ਗਏ 12 ਮੁੱਖਕ ਸਵਾਲਾਂ ਦੇ ਵਿੱਚੋਂ ਸਿਰਫ ਦੋ ਦੇ ਉਹ ਸਹੀ ਉੱਤਰ ਦੇ ਸਕਿਆ ਸੀ ਇਹ ਵੀ ਗੱਲ ਕਹੀ ਗਈ ਹੈ ਕਿ ਉਹਨੇ ਚਾਰ ਹਾਈਵੇ ਟ੍ਰੈਫਿਕ ਚਿੰਨਾਂ ਦੇ ਵਿੱਚੋਂ ਸਿਰਫ ਇੱਕ ਦੀ ਪਛਾਣ ਕੀਤੀ ਸੀ ਪਰ ਫਿਰ ਵੀ ਕੈਲੀਫੋਰਨੀਆ ਤੋਂ ਲੈਸੈਂਸ ਪ੍ਰਾਪਤ ਕਰਨ ਦੇ ਵਿੱਚ ਉਹ ਕਾਮਯਾਬ ਰਿਹਾ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਗੱਲ ਵਾਰ-ਵਾਰ ਇਸ ਗੱਲ ਨੂੰ ਚੁੱਕਿਆ ਜਾ ਰਿਹਾ ਕਿ ਭਾਈ ਉਹ ਤਾਂ ਜੀ ਸਿਰਫ ਇੱਕ ਚਿਹਰ ਨੂੰ ਪਛਾਣ ਸਕਿਆ ਸੀ ਜਿਹੜਾ ਪ੍ਰੈਕਟੀਕਲ ਹੁੰਦਾ ਉਹ ਤਾਂ ਜੀ ਸਿਰਫ ਤੇ ਸਿਰਫ ਦੋ ਸਵਾਲਾਂ ਦੇ ਉੱਤਰ ਦੇ ਸਕਿਆ ਸੀ ਜ਼ੁਬਾਨੀ ਤੌਰ ਤੇ ਤੁਹਾਡੀ ਆਪਸੀ ਇੱਥੇ ਰਾਜਨੀਤਿਕ ਇਸ ਤਰੀਕੇ ਦੀ ਆ ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਸਰਕਾਰ 트ੰਪ ਆ ਕਿਉਂਕਿ 트ੰਪ ਦੀ ਸਰਕਾਰ ਆ ਤੇ ਕੈਲੀਫੋਰਨੀਆ ਦੇ ਵਿੱਚ ਸੁਭਾਈ ਸਰਕਾਰ ਹੋ ਰਹੀ ਜਿਹੜੀ ਉੱਥੋਂ ਦੀ ਸਰਕਾਰ ਆ 트ੰਪ ਸਰਕਾਰ ਆ ਉਦੇ ਅਧਿਕਾਰੀ ਇਸ ਵੇਲੇ ਕੈਲੀਫੋਰਨੀਆ ਦੀ ਸਰਕਾਰ ਨੂੰ ਉਥੋਂ ਦੇ ਪ੍ਰਸ਼ਾਸਨ ਨੂੰ ਨਿਸ਼ਾਨੇ ਦੇ ਉੱਤੇ ਲੈ ਰਹੇ ਆ ਤੁਸੀਂ ਦੇਖੋ ਵੀ ਇਹਦੇ ਵਿੱਚ ਹਰਜਿੰਦਰ ਸਿੰਘ ਦਾ ਕਸੂਰ ਤਾਂ ਕੋਈ ਨਹੀਂ ਜੇ ਉਹਨੇ ਉਦੋਂ ਦੋ ਸਵਾਲਾਂ ਦੇ ਹੀ ਉੱਤਰ ਦਿੱਤੇ ਜ਼ੁਬਾਨੀ ਤੌਰ ਤੇ ਜੇ ਉਹਨੇ ਇੱਕ ਹੀ ਪਛਾਣ ਚਿੰਨ੍ਹ ਨੂੰ ਪਛਾਣਿਆ ਜੇਕਰ ਉਹਨੂੰ ਅੰਗਰੇਜ਼ੀ ਉਹ ਤੋਂ ਨਹੀਂ ਆਉਂਦੀ ਤਾਂ ਤੁਸੀਂ ਉਹਨੂੰ ਲਾਇਸੈਂਸ ਜਾਰੀ ਕਿਉਂ ਕੀਤਾ ਭਾਈ ਇਹ ਤਾਂ ਫਿਰ ਤੁਹਾਡੇ ਆਪਣੇ ਰੋਲੇ ਆ ਨਾ ਜਿਵੇਂ ਕਿ ਭਾਰਤ ਦੇ ਵਿੱਚ ਰੋਲੇ ਹੁੰਦੇ ਆ ਵੀ ਕੇਂਦਰ ਦੇ ਵਿੱਚ ਹੋਰ ਸਰਕਾਰ ਆ ਸੂਬੇ ਦੇ ਵਿੱਚ ਹੋਰ ਸਰਕਾਰ ਆ ਕੇਂਦਰ ਦੀ ਸਰਕਾਰ ਕਹਿੰਦੀ ਸੂਬੇ ਦੀ ਸਰਕਾਰ ਨੇ ਆਹ ਕੁਝ ਕਿਉਂ ਕੀਤਾ ਸੂਬੇ ਦੀ ਸਰਕਾਰ ਕਹਿੰਦੀ ਤੁਸੀਂ ਆਹ ਕੁਝ ਇੰਉਂ ਕੀਤਾ ਮਤਲਬ ਤੁਹਾਡੇ ਆਪਸੀ ਲੜਾਈਆਂ ਝਗੜਿਆਂ ਦੇ ਵਿੱਚ ਇੱਕ ਬੰਦੇ ਦੀ ਆਜ਼ਾਦੀ ਇੱਕ ਬੰਦੇ ਦਾ ਪਵਿੱਖ ਕਿਵੇਂ ਖਤਰੇ ਦੇ ਵਿੱਚ ਪੈ ਸਕਦਾ ਹੈ ਅਸਲ ਵਿੱਚ 트럼ਪ ਸਰਕਾਰ ਆ ਜਿਹੜੀ ਉਹ ਦੱਸਣਾ ਚਾਹੁੰਦੀ ਹੈ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਅੰਗਰੇਜ਼ੀ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਦਾ ਹੱਥ ਤੰਗ ਆ ਉਹ ਡਰਾਈਵਿੰਗ ਦੇ ਲਾਇਕ ਨਹੀਂ ਆ 트럼ਪ ਸਰਕਾਰ ਦੇ ਕੋਲੇ ਇਸ ਵੇਲੇ ਇੱਕ ਬਹੁਤ ਵੱਡਾ ਪਤਾ ਆ ਗਿਆ ਕਿ ਆ ਦੇਖੋ ਜੀ ਅਨਸਿੱਖੇ ਬੰਦੇ ਜਾਂ ਵੱਖ-ਵੱਖ ਹੋਰ ਦੇਸ਼ਾਂ ਦੇ ਵਿੱਚੋਂ ਆਏ ਹੋਏ ਲੋਕ ਜਿਨ੍ਹਾਂ ਨੂੰ ਅੰਗਰੇਜ਼ੀ ਵੀ ਨਹੀਂ ਆਉਂਦੀ ਜਿਨ੍ਹਾਂ ਨੂੰ ਉਦੋਂ ਚੈਨ ਪਛਾਣਨੇ ਵੀ ਨਹੀਂ ਆਉਂਦੇ ਸੀ ਜਿਹੜੇ ਕਿ ਸਵਾਲਾਂ ਦੇ ਉੱਤਰ ਵੀ ਨਹੀਂ ਦੇ ਸਕੇ ਤੇ ਜਿਹੜੇ ਗਲਤ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਵਿੱਚ ਵੜੇ ਆ ਉਹਨਾਂ ਨੂੰ ਸੂਬਾਈ ਸਰਕਾਰਾਂ ਜਿਹੜੀਆਂ ਕਿ ਸਾਡੇ ਮੁਤਾਬਕ ਨਹੀਂ ਉਹ ਕਿਸ ਤਰੀਕੇ ਦੇ ਨਾਲ ਛੋਟਾਂ ਦਿੰਦਾ ਰਹੀਆਂ ਤੇ ਅੱਜ ਸਾਡੇ ਦੇਸ਼ ਦੇ ਵਿੱਚ ਲੋਕਾਂ ਦੇ ਕਤਲ ਹੋ ਰਹੇ ਮੌਕਾ ਹੋ ਰਹੀਆਂ ਉਹ ਅਸਲ ਵਿੱਚ ਇਹ ਨਹੀਂ ਆਪਸੀ ਝੇੜੇ ਵਾਲੀ ਗੱਲ ਵੀ ਆ ਇਹ ਉਵੇਂ ਹੀ ਹੈ ਜਿਵੇਂ ਕਿ ਭਾਰਤ ਦੇ ਵਿੱਚ ਕੇਂਦਰ ਤੇ ਸਬਾਈ ਸਰਕਾਰਾਂ ਦੇ ਰੋਲੇ ਪੈਂਦੇ ਆ ਪਰ ਇਸ ਦੌਰਾਨ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਪੰਜਾਬ ਗਾਣੇ ਜਿਵੇਂ ਦਰਿਆ ਦੀ ਲਖਾਈ ਆ ਉਹਨੂੰ ਸਲਾਮ ਕਰਨੀ ਬਣਦੀ ਆ ਮੈਂ ਫੇਰ ਇਹ ਗੱਲ ਕਹਿਣਾ ਉਹਨੇ ਗਲਤੀ ਕੀਤੀ ਆ ਤੇ ਗਲਤੀ ਦੀ سزا ਮਿਲਣੀ ਆ ਪਰ ਇਸ ਵੇਲੇ ਪੰਜਾਬੀਆਂ ਨੂੰ ਦੋ ਤਿੰਨ ਕੰਮ ਕਰਨੇ ਚਾਹੀਦੇ ਆ ਜਿਹੜੇ ਪੀੜਤ ਪਰਿਵਾਰ ਆ ਜਿਨ੍ਹਾਂ ਦੇ ਤਿੰਨ ਮਰੇ ਆ ਉਹ ਵੀ ਤਾਂ ਆਮ ਹੀ ਸੀ ਨਾ ਉਹ ਵੀ ਕਿਹੜਾ ਕੋਈ ਬਹੁਤ ਕੋਈ ਕਹਿ ਰਿਹਾ ਵੀ ਉਹ ਮਿੱਟੀ ਦੇ ਮਨੁੱਖ ਨਹੀਂ ਸੀਗੇ ਉਹ ਆਮ ਮਿੱਟੀ ਦੇ ਮਨੁੱਖ ਹੋ ਸੀ ਆਮ ਲੋਕ ਹੋ ਸੀ ਵੀ ਉਹ ਕੋਈ ਸਟੀਲ ਦੇ ਬਣਦਾ ਨਹੀਂ ਸੀ ਜਿਹੜੇ ਮਰੇ ਆ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਵੀ ਜ਼ਾਹਰ ਕਰਨੀ ਚਾਹੀਦੀ ਆ ਤੇ ਪੰਜਾਬੀਆਂ ਨੂੰ ਚੰਗੇ ਵਕੀਲਾਂ ਦਾ ਪ੍ਰਬੰਧ ਵੀ ਕਰਨਾ ਚਾਹੀਦਾ ਹੁਣ ਇੱਥੇ ਬੈਠੇ ਕਾਲਾ ਕੱਢੀ ਜਾ ਕੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਬੰਦਾ ਹੋਵੇ ਜੀ ਇੱਥੇ ਜਲੰਧਰ ਦੇ ਵਿੱਚ ਰਹਿਣ ਵਾਲਾ ਇੱਥੇ ਬੈਠਾ ਹੋਵੇ ਕਿਸੇ ਪਿੰਡ ਦੇ ਵਿੱਚ ਫਰੀਦਕੋਟ ਬੈਠਾ ਹੋਵੇ ਗੁਜਰਾਤ ਦੇ ਕਿਸੇ ਸ਼ਹਿਰ 'ਚ ਰਹਿੰਦਾ ਹੋਵੇ ਉਹਦੇ ਇੱਥੇ ਰੌਲਾ ਪਾਇਦਾ ਉੱਥੇ ਕੀ ਅਸਰ ਹੋਣਾ ਇਹ ਤਾਂ ਉਥੋਂ ਦੇ ਵਕੀਲਾ ਨੇ ਤੇ ਪੰਜਾਬੀ ਭਾਈਚਾਰੇ ਦੀ ਹਿੰਮਤ ਨੇ ਆਪ ਦਾ ਕੋਈ ਨਾ ਕੋਈ ਨਤੀਜਾ ਪੇਸ਼ ਕਰਨਾ ਡਾਕਟਰ ਸਵੇਮਾਨ ਸਿੰਘ ਨੇ ਇਹ ਗੱਲ ਕਹੀ ਆ ਬੜੀ ਮਹੱਤਵਪੂਰਨ ਗੱਲ ਆ ਉਹ ਕਹਿੰਦੇ ਕਿ ਅਸੀਂ ਇਸ ਪੀੜਤ ਵਿਅਕਤੀ ਦੇ ਨਾਲ ਨੌਜਵਾਨ ਦੇ ਨਾਲ ਖੜੇ ਆ ਇਹਦੇ ਪਰਿਵਾਰ ਦੀ ਫੀਲਿੰਗ ਨੂੰ ਸਮਝਦੇ ਆ ਤੇ ਅਸੀਂ ਇਸ ਪਰਿਵਾਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਤਰਨ ਤਾਰਨ ਲਈ ਇਸ ਪਰਿਵਾਰ ਨੂੰ ਕਿ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਅਸੀਂ ਤੁਹਾਨੂੰ ਐਡਵੋਕੇਟ ਮੁਹੱਈਆ ਕਰਾਵਾਂਗੇ ਕੇਸ ਲੜਨ ਦੇ ਉੱਤੇ ਕਿੰਨੇ ਵੀ ਪੈਸੇ ਲੱਗ ਜਾਣ ਅਸੀਂ ਲਾਉਣ ਨੂੰ ਤਿਆਰ ਆ। ਸੋ ਇਸ ਤਰੀਕੇ ਦੇ ਨਾਲ ਵੀ ਦੁਨੀਆ ਭਰ ਦੇ ਵਿੱਚੋਂ ਪੰਜਾਬੀਆਂ ਨੇ ਮਦਦ ਦਾ ਹੱਥ ਅੱਗੇ ਵਧਾਇਆ। ਪਰ ਇਸੇ ਆੜ ਦੇ ਵਿੱਚ ਕਈ ਲੋਕ ਖੱਟੀ ਵੀ ਖੱਟਣਗੇ। ਤੇ ਇਹ ਗੱਲ ਉਹਨਾਂ ਦੇ ਪਰਿਵਾਰ ਨੇ ਕਹੀ ਆ ਮੈਂ ਰਿਪੋਰਟ ਪੜ੍ਹੀ ਜਿਹੜਾ ਹਰਜਿੰਦਰ ਸਿੰਘ ਆ ਹਰਮੀਤ ਸਿੰਘ ਜਿਹੜਾ ਉਹਦਾ ਭਰਾ ਫੜਿਆ ਗਿਆ। ਇਹਨਾਂ ਦੇ ਪਰਿਵਾਰਾਂ ਨੇ ਗੱਲ ਕਹੀ ਆ ਕਿ ਕਈ ਲੋਕ ਫੰਡ ਇਕੱਠਾ ਕਰਨ ਦੀ ਗੱਲ ਕਰਦੇ ਆ ਕਿਰਪਾ ਕਰਕੇ ਇਹਦਾ ਨਾ ਕਰੋ। ਕੋਈ ਵੀ ਨਾਂ ਦੀ ਮਸਲੇ ਦੀ ਦਰਵਰਤੋਂ ਨਾ ਕੀਤੀ ਜਾਵੇ ਇਸ ਵੇਲੇ ਜ਼ਰੂਰਤ ਇਹ ਹੈ ਜਿਕੇ ਉੱਥੇ ਚੰਗੇ ਵਕੀਲ ਹਾਇਰ ਹੋਣ ਤੇ ਸਾਡੇ ਪੁੱਤ ਨੂੰ ਸਾਡੇ ਬੱਚੇ ਨੂੰ ਘੱਟ ਤੋਂ ਘੱਟ ਸਦਾ ਹੋਵੇ ਕੰਮ ਭਾਵੇਂ ਸਦਾ ਵਾਲਾ ਹੋਇਆ ਕਾਨੂੰਨ ਮੁਤਾਬਕ ਸਦਾ ਮਿਲਣੀ ਪਰ ਘੱਟ ਤੋਂ ਘੱਟ ਸਦਾ ਮਿਲੇ ਉਹਨਾਂ ਨੇ ਇਸ ਗੱਲ ਦੇ ਲਈ ਪ੍ਰਗਟਾਵਾ ਕੀਤਾ ਉਹਨਾਂ ਨੇ ਵੀ ਆਪਣੀ ਇੱਛਾ ਹੀ ਪਾਲੀ ਆ ਉਹਨਾਂ ਨੇ ਓਲਾਰਵਾਦੀ ਗੱਲ ਨਹੀਂ ਕੀਤੀਗੀ ਉਹ ਕਹਿੰਦੇ ਕਿ ਜਿਹੜੇ ਤਿੰਨ ਮਰੇ ਆ ਉਹਨਾਂ ਦੇ ਵੀ ਅਸੀਂ ਪਰਿਵਾਰ ਲਈ ਭਾਵਨਾ ਨਾਲ ਸਤਿਕਾਰ ਕਰਦੇ ਆ ਉਹਨਾਂ ਦੇ ਨਾਲ ਵੀ ਬਹੁਤ ਵੱਡਾ ਇਸ ਵੇਲੇ ਹਰਸਾ ਵਾਪਰ ਗਿਆ ਪਰ ਕਿਉਂਕਿ ਹਰਜਿੰਦਰ ਸਿੰਘ ਦੀ ਕੋਈ ਦੁਸ਼ਮਣੀ ਨਹੀਂ ਸੀ ਸੜਕ ਹਾਰਸਾ ਕਿਸੇ ਦਾ ਵੀ ਵਾਪਰਦਾ ਉਹਨਾਂ ਨੇ ਵੀ ਆਪਦਾ ਇਹ ਤਰਕ ਪੇਸ਼ ਕੀਤਾ ਉਹਨਾਂ ਨੇ ਜਜ਼ਬਾਤ ਇਹ ਪੇਸ਼ ਕੀਤੇ ਆ ਪੰਜਾਬੀ ਦੁੱਧ ਦੇ ਉਬਾਲ ਵਗੋਂ ਇੱਕਦਮ ਉੱਠਦੇ ਨਹੀਂ ਆ ਪਰ ਐਤਕੀ ਦੁੱਧ ਦੇ ਉਬਾਲ ਵਾਲੀ ਗੱਲ ਨਾ ਹੋਵੇ ਹਰਜਿੰਦਰ ਸਿੰਘ ਦਾ ਮੁੱਦਾ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਤੇ ਸਿਆਸਤ ਦੇ ਵਿੱਚ ਬਹੁਤ ਵੱਡਾ ਪਰ ਇਹ ਕਿਤੇ ਹਫ਼ਤੇ ਕਿਨ ਦਾ ਮੁੱਦਾ ਨਾ ਹੋਵੇ ਤੇ ਇੱਕ ਹਫ਼ਤੇ ਦੇ ਵਿੱਚ ਹਰਜਿੰਦਰ ਸਿੰਘ ਦਾ ਭਵਿੱਖ ਤੈ ਨਹੀਂ ਹੋਣਾਗੇ ਇਹ ਵੀ ਗੱਲ ਆ ਹਰਜਿੰਦਰ ਸਿੰਘ ਦੇ ਕੇਸ ਦੇ ਉੱਤੇ ਕਈ ਮਹੀਨੇ ਵੀ ਲੱਗ ਸਕਦੇ ਆ ਤੇ ਕਿੰਨੇ ਮਹੀਨੇ ਲੱਗਣੇ ਆ ਇਹ ਉਥੋਂ ਦੇ ਕਾਨੂੰਨੀ ਪ੍ਰਬੰਧ ਨੂੰ ਪਤਾ ਪਰ ਆਪਾਂ ਨੂੰ ਇਹ ਨਾ ਹੋਵੇ ਕਿ 4-5-7 ਦਿਨਾਂ ਤੱਕ ਹੋਰ ਵਿਸ਼ਾ ਲੱਭ ਜੇ ਤੇ ਆਪਾਂ ਸਾਰੇ ਉਧਰਲੇ ਪਾਸੇ ਨੂੰ ਤੁਰ ਪਈਏ ਵੀ ਭਾਈ ਹੁਣ ਤਰਨ ਤਰਨ ਦੀ ਚੋਣ ਦੇ ਵਿੱਚ ਕੀ ਹੁੰਦਾ ਨਜ਼ਾਰਾ ਇੱਧਰ ਲੈਨੇ ਆ ਹੁਣ ਕੀ ਫਲਾਣੀ ਥਾਂ ਦੇ ਉੱਤੇ ਆਹ ਗੱਲ ਹੋ ਗਈ ਹੁਣ ਸਵਾਦ ਇੱਧਰ ਲੈਨੇ ਆ ਜੇ ਹੁਣ ਹਰਜਿੰਦਰ ਸਿੰਘ ਵਾਲੀ ਅਸੀਂ ਗੱਲ ਨੂੰ ਮਹਿਸੂਸ ਕੀਤਾ ਵੀ ਉਹਦੀ ਪੀੜ ਨੂੰ ਆਪਦੀ ਪੀੜ ਮਹਿਸੂਸ ਕਰਦੇ ਆ ਤੇ ਫਿਰ ਲੰਮੇ ਸੱਬੇ ਵਾਸਤੇ ਉਹਦੇ ਪਰਿਵਾਰ ਦੇ ਨਾਲ ਤੇ ਹਰਜਿੰਦਰ ਸਿੰਘ ਦੇ ਨਾਲ ਵਕੀਲਾਂ ਦੇ ਤੌਰ ਦੇ ਉੱਤੇ ਐਡਵੋਕੇਟਾਂ ਦੀ ਫੀਸ ਦੇ ਤੌਰ ਦੇ ਉੱਤੇ ਖੜਨਾ ਵੀ ਪੈਣਾ ਪਰ ਇੱਕ ਬੇਨਤੀ ਮੇਰੀ ਹੋਰ ਆ 6000 ਦੇ ਕਰੀਬ ਸਟੂਡੈਂਟ ਆ ਜਿਹੜੇ ਉਹਨਾਂ ਦੇ ਬਾਰੇ ਹੁਣ ਅਮਰੀਕਨ ਦੀ ਸਰਕਾਰ ਅਮਰੀਕਾ ਦੀ ਸਰਕਾਰ ਦੇ ਵੱਲੋਂ ਉੱਥੋਂ ਦੇ ਵਿਦੇਸ਼ ਮੰਤਰ ਦੇ ਵੱਲੋਂ ਵੱਡਾ ਫੈਸਲਾ ਕੀਤਾ ਗਿਆ ਇਹ ਵੀ ਹੁਣ ਗੱਲ ਗੌਰ ਦੇ ਵਿੱਚ ਰੱਖਿਓ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਗ੍ਰੀਨ ਕਾਰਡ ਹੋਲਡਰਾਂ ਨੂੰ ਵੀ ਅਸੀਂ ਡਿਪੋਰਟ ਕਰ ਸਕਦੇ ਹਾਂ ਜੇਕਰ ਤੁਸੀਂ ਨਸ਼ੇ ਦੀ ਵਰਤੋਂ ਕਰਕੇ ਡਰਾਈਵਿੰਗ ਕਰਦੇ ਹੋ ਤੇ ਜੇਕਰ ਤੁਹਾਡੇ ਕੋਲੇ ਗ੍ਰੀਨ ਕਾਰਡ ਵੀ ਹੈ ਤੇ ਬੀਤੇ ਦੇ ਵੇਲੇ ਵਿੱਚ ਵੀ ਜੇਕਰ ਇਹ ਕੁਝ ਹੋਇਆ ਤੇ ਭਾਈ ਤੁਹਾਨੂੰ ਕਿਸੇ ਵੀ ਅਗਲੀ ਉਕਾਇਦੇ ਕਰਕੇ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ ਉਸ ਤੋਂ ਅਗਲੀ ਗੱਲ ਇਹ ਆ ਵੀ 6000 ਦੇ ਕਰੀਬ ਜਿਹੜੇ ਸਟੂਡੈਂਟ ਆ ਜਿਨ੍ਹਾਂ ਦੇ ਬਾਰੇ ਪਤਾ ਲੱਗਾ ਉਹਨੇ ਸੂਚੀ ਬਣਾਈ ਆ ਉਹਦੇ ਵਿੱਚ 4000 ਦੇ ਕਰੀਬ ਉਹ ਲੋਕ ਆ ਉਹ ਮੁੰਡੇ ਕੁੜੀਆਂ ਵੱਖ-ਵੱਖ ਦੇਸ਼ਾਂ ਦੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਕਈ ਤਰ੍ਹਾਂ ਦੇ ਕੇਸ ਆ ਉਹਨਾਂ ਦੇ ਵਿੱਚੋਂ ਕਿਸੇ ਦੇ ਉੱਤੇ ਕੋਈ ਗਲਤ ਡਰਾਈਵਿੰਗ ਦਾ ਕਿਸੇ ਦੇ ਉੱਤੇ ਕੋਈ ਆ ਕਿਸੇ ਦੇ ਉੱਤੇ ਕੋਈ ਆ ਤੇ ਹੁਣ ਉਥੋਂ ਦੇ ਕਾਨੂੰਨੀ ਮਾਹਿਰ ਇਹ ਵੀ ਗੱਲ ਕਰਦੇ ਜਿਹੜੇ ਕਿ ਇਮੀਗ੍ਰੇਸ਼ਨ ਨਾਲ ਸੰਬੰਧਤ ਹੈ ਉਹ ਕਹਿੰਦੇ ਜੀ ਆਪਣੇ ਸੋਸ਼ਲ ਮੀਡੀਏ ਦੀ ਵਰਤੋਂ ਕਰਨੀ ਘਟਾਓ ਕਿਉਂਕਿ ਸੋਸ਼ਲ ਮੀਡੀਕੇ ਉੱਤੇ ਤੁਹਾਡੀਆਂ ਪਾਈਆਂ ਹੋਈਆਂ ਪੋਸਟਾਂ ਤੁਹਾਡੇ ਵੱਲੋਂ ਕੀਤੀਆਂ ਹੋਈਆਂ ਗਤੀਵਿਧੀਆਂ ਦੇ ਉੱਤੇ ਕੱਲੀ-ਕੱਲੀ ਅੱਖ ਰਹਿੰਦੀ ਆ ਸੋ ਮਤਲਬ ਇਹ ਆ ਕਿ ਹਰਜਿੰਦਰ ਸਿੰਘ ਦਾ ਕੀ ਭਵਿੱਖ ਹੋਣਾ ਇਹ ਤਾਂ ਵਕਤ ਨੇ ਬਿਆਨ ਕਰਨਾ ਕਿਉਂਕਿ ਉਹਦੇ ਭਰਾ ਹਰਨੀਤ ਸਿੰਘ ਨੂੰ ਵੀ ਫੜਿਆ ਹੋਇਆ ਇਹ ਉਹ ਹਰਨੀਤ ਸਿੰਘ ਨੌਜਵਾਨ ਆ ਜਿਹੜਾ ਕਿ ਹਰਜਿੰਦਰ ਸਿੰਘ ਦੇ ਡਰਾਈਵਿੰਗ ਕਰਨ ਵੇਲੇ ਨਾਲ ਬੈਠਾ ਸੀ ਜਿਹਨੂੰ ਅਸੀਂ ਮੋਬਾਈਲ ਦੇ ਉੱਤੇ ਵਰਤੋਂ ਕਰਦੇ ਦੇਖਿਆ ਪਰ ਹੁਣ ਤਮਾਸ਼ਾ ਨਾ ਬਣ ਗਿਆ ਆਪਾਂ ਵੀ ਉਹਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਐਨ ਹੁੰਦਾਗਾ ਹਾਂ ਹਰਨੀਤ ਸਿੰਘ ਨੂੰ ਵੀ ਉਹ ਕਹਿੰਦੇ ਕਿ ਅਸੀਂ ਦੇਸ਼ ਨਿਕਾਲਾ ਦੇਣਾ ਅਸੀਂ ਰਿਪੋਰਟ ਕਰਨਾ ਕਿਉਂਕਿ ਉਹ ਵੀ 2 ਨੰਬਰ ਦੇ ਵਿੱਚ ਹੀ ਗਿਆ ਹਰਨੀਤ ਸਿੰਘ ਵੀ ਮੈਕਸੀਕੋ ਵਾਲੀ ਕੰਧ ਟੱਪ ਕੇ 2 ਨੰਬਰ ਦੇ ਵਿੱਚ ਹੀ ਗਿਆ ਜੇਕਰ ਤੇ ਇਹ ਇੱਕ ਨੰਬਰ ਚ ਗਏ ਹੁੰਦੇ ਜਾਂ ਇਹ ਉੱਥੋਂ ਦੇ ਪੱਕੇ ਹੁੰਦੇ ਸ਼ਾਇਦ ਉੱਥੋਂ ਦਾ ਕਾਨੂੰਨ ਕੁਝ ਹੋਰ ਕਹਿੰਦਾ ਪਰ ਇੱਥੇ ਗਰਾਊਂਡ ਆ ਜਿਹੜੀ ਬੀਸ ਆ ਜਿਹੜਾ ਉੱਥੋਂ ਗਲਤੀ ਸ਼ੁਰੂ ਹੁੰਦੀ ਆ ਤੇ ਫਿਰ ਗਲਤੀ ਦਰ ਗਲਤੀ ਵੱਧਦੀ ਆ ਤੇ ਫਿਰ ਉਸ ਤੋਂ ਬਾਅਦ ਸਭਾਈ ਸਰਕਾਰ ਤੇ ਜਿਹੜੀ ਉੱਥੋਂ ਦੀ ਸਰਕਾਰ ਆ ਟਰੰਪ ਦੀ ਉਹਨਾਂ ਦੇ ਵਿਚਕਾਰ ਮਤਭੇਦ ਕੈਸੀ ਆ ਉਹ ਵੀ ਉਜਾਗਰ ਹੁੰਦੇ ਆ ਪਰ ਪੰਜਾਬੀ ਜਿੰਦਾਬਾਦ ਪੰਜਾਬਗਾਂ ਨੇ ਬਹੁਤ ਵੱਡੇ ਪੱਤਰ ਦੇ ਉੱਤੇ ਹਮਲਾ ਮਾਰਨ ਦੀ ਗੱਲ ਕਹੀ ਆ ਇਹ ਹਮਲਾ ਜਿਹੜਾ ਉੱਥੋਂ ਦੇ ਕਾਨੂੰਨ ਦੇ ਉੱਤੇ ਕਿੰਨਾ ਅਸਰ ਪਾਉਂਦਾ ਇਹ ਤਾਂ ਵਕਤ ਬਿਆਨ ਕਰੂਗਾ ਉਹਦੀ ਸਦਾ ਨੂੰ ਘਟਾਉਣ ਦੇ ਵਿੱਚ ਕਿੰਨਾ ਕੁ ਯੋਗਦਾਨ ਪਾਉਂਦਾ ਵਖਤ ਬਿਆਨ ਕਰੂੰਗਾ ਪਰ ਪੰਜਾਬਗਣੇ ਇਹ ਗੱਲ ਦੱਸਤੀ ਆ ਵੀ ਜੇਕਰ ਸਾਡਾ ਆਪਣਾ ਕੋਈ ਭੈਣ ਭਰਾ ਕਿਸੇ ਵੀ ਥਾਂ ਦੇ ਉੱਤੇ ਫਸ ਜਾਵੇ ਕਿਸੇ ਵੀ ਕਾਰਨ ਦੇ ਕਰਕੇ ਫਸ ਜਾਵੇ ਤੇ ਅਸੀਂ ਭਾਈ ਨਾਲ ਖੜਦੇ ਆ ਪਰ ਇਹ ਗੱਲਾਂ ਚਿਰ ਤੱਕ ਵੀ ਨਿਬੜੀਆਂ ਚਾਹੀਦੀਆਂ ਇਹ ਗੱਲਾਂ ਥੋੜੇ ਕਿ ਚਿਰ ਵਾਸਤੇ ਨਾ ਹੋਣ ਵੀ ਭਾਈ ਹੱਫ ਤੱਕ ਸਾਡੇ ਮਨ ਚ ਹਮਦਰਦੀ ਰਹੀ ਆ ਅਸੀਂ ਕਹੇ ਜੀ ਹਰਜਿੰਦਰ ਸਿੰਘ ਦੇ ਨਾਲ ਖੜੇ ਆ ਖੜੇ ਖੜੇ ਆ ਤੇ ਬਾਅਦ ਦੇ ਵਿੱਚ ਫਿਰ ਹੋਰ ਮੁੱਦੇ ਆ ਗਏ ਤੁਹਾਡਾ ਜਲੌ ਜਾਂ ਘਟ ਜਾਂਦਾ ਹੁੰਦਾ ਇਹਦੀ ਗੱਲ ਦਾ ਖਿਆਲ ਰੱਖਿਆ ਜਾਵੇ ਸੋ ਹਰਜਿੰਦਰ ਸਿੰਘ ਦਾ ਭਵਿੱਖ ਚੰਦਾ ਨਿਕਲੇ ਹਰਜਿੰਦਰ ਸਿੰਘ ਦੇ ਨਾਲ ਕੋਈ ਵਦੀ ਕੀ ਨਾ ਹੋਵੇ ਉਹਨੂੰ ਘੱਟ ਤੋਂ ਘੱਟ ਸਦਾ ਹੋਵੇ ਤੇ ਆਜੋ ਆਪਾਂ ਜਿਹੜੇ ਤਿੰਨ ਜਾਨੇ ਮਾਰੇ ਗਏ ਉਹਨਾਂ ਦੇ ਪਰਿਵਾਰਾਂ ਦੀ ਪੀੜ ਤੋਂ ਵੀ ਮਹਿਸੂਸ ਕਰਗੇ ਤੇ ਭਵਿੱਖ ਦੇ ਵਿੱਚ ਭਾਵੇਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਉੱਥੇ ਕੋਈ ਵੀ ਵਹੀਕਲ ਚਲਾਉਨੇ ਆ ਉੱਥੇ ਭਲੇਖੇ ਦੇ ਨਾਲ ਵੀ ਕਦੇ ਕੋਈ ਉਪਾਈ ਨਾ ਕਰੀਏ ਕੋਈ ਗਲਤੀ ਨਾ ਕਰਕੇ ਸਮੇ ਦੀ ਲੋੜ ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਹੈ ਇਸ ਖਬਰ ਬਾਰੇ ਤੁਹਾਡੇ ਕੀ ਵਿਚਾਰ ਹਨ ਕਮੈਂਟ ਕਰਕੇ ਜ਼ਰੂਰ ਦੱਸਿਓ ਮਿਲਦੇ ਆਂ ਇੱਕ ਹੋਰ ਵੱਡੀ ਨਵੀਂ ਖਬਰ ਲੈ ਕੇ ਤਦ ਤੱਕ ਲਈ ਧੰਨਵਾਦ